ਸੜਕ ਤੇ ਅਣ ਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਿਕਨ ਬਹੁਤ ਐਮ ਹੁੰਦਾ ਹੈ ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 46% ਤੋਂ ਵੱਧ ਦੀ ਕਮੀ ਆਈ ਹੈ ਇਹ ਸਭ ਕੁਝ ਭਗਵੰਤ ਮੰਨ ਲਿਆ ਗਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ 144 ਪੈਟਰੋਲੀ ਵਹੀਕਲਸ 60 ਸੈਂਟੀ ਪੈਟਰੋਲਿੰਗ ਪੁਆਇੰਟਸ ਪਗਵੰਤ ਮੰਦੀ ਅਗਵਾਈ ਵਾਲੇ ਪੰਜਾਬ ਸਰਕਾਰ ਦਾ ਇੱਕੋ ਵਾਦਾ ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ ਜੇਕਰ ਕਿਤੇ ਵੀ ਕੋਈ ਅੰਦਰ ਘਟਨਾ ਗਿਆ ਐਕਸੀਡੈਂਟ ਵਗੈਰਾ ਹੁੰਦਾ ਤਾਂ ਜੀ ਤੁਰਤ ਕਾਰਵਾਈ ਕਰਕੇ 5-7 ਮਿੰਟ ਦੇ ਵਿੱਚ ਪਹੁੰਚੀਦਾ ਜੇਕਰ ਬੰਦਾ ਜਿਆਦਾ ਸੀਰੀਅਸ ਹੋਵੇ ਤੇ ਉਹਨੂੰ ਉਹਨੂੰ ਚੌਕੇ ਦਾ ਹਸਪੀਟਲ ਚਾਹੀਦਾ ਤੇ ਜੇਕਰ ਬਾਈ ਜੇ ਕੋਈ ਕੁਛ ਨੰਬਰ ਵਾਲਾ ਤੋਂ ਦੇ ਬਲਮ ਪੱਟੀ ਕਰਕੇ ਉਸ ਨੂੰ ਫਰਸਟੇ ਦੇ ਕੇ ਚਲਾ ਜੀਦਾ ਹੈ ਜਿਵੇਂ ਹੀ ਕੋਈ ਰੋਂਗ ਪਾਰਕਿੰਗ ਸਾਈਡ ਤੇ ਟਰੱਕ ਵਗੈਰਾ ਜਾਂ ਹੋਰ ਸਾਧਨ ਵੀ ਲੱਗੇ ਹੁੰਦੇ ਹਨ ਤੇ ਉਹਨਾਂ ਨੂੰ ਅਸੀਂ ਸਾਈਡ ਤੇ ਕਰਾ ਕੇ ਉਹਨਾਂ ਨੂੰ ਨੀਮਾ ਬਾਰੇ ਜਾਣੂ ਕਰਾ ਕੇ ਅਸੀਂ ਉਹਨੂੰ ਤੋੜ ਦਿੰਨੇ ਹਾਂ ਪਹਿਲਾ ਸੂਬਾ ਪੰਜਾਬ ਜਿਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬੜਾ ਲਈ ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ ਚੱਕ ਕੇ ਹਸਪਤਾਲ ਚਲੇ ਜਾਂਦੇ ਆ ਇਹ ਬੜਾ ਸੁਭਾਕਾ ਦੇਣ ਕਿ ਛੱਡਾਂ ਵਕਤ ਪੰਜਾਬ ਦੀ ਸੀਜ਼ਨ 4 ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਮੁੱਖ ਮੰਤਰੀ ਸਾਹਿਬ 3 ਸਤੰਬਰ ਨੂੰ ਇਹਦਾ ਉਗਾਟਨ ਕਰਨਗੇ ਆ ਚੌਥਾ ਸਾਲ ਜਿਹੜਾ ਸਰਕਾਰ ਦਾ ਚੱਲ ਰਿਹਾ ਔਰ ਸਰਕਾਰ ਨੇ ਵਾਦਾ ਕੀਤਾ ਸੀ ਕਿ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਮੁਰਤ ਤੋਂ ਜਿਹੜਾ ਗਰਾਊਂਡਾਂ ਦੇ ਵਿੱਚ ਲੈ ਕੇ ਆਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉ। ਉਹਨੂੰ ਲੈ ਕੇ ਉਸ ਪਰਪਸ ਨੂੰ ਲੈ ਕੇ ਬਲਾਕ ਲੈਵਲ ਜ਼ਿਲ੍ਹਾ ਲੈਵਲ ਔਰ ਸਟੇਟ ਲੈਵਲ ਦੇ ਉੱਤੇ ਕੰਪੀਟੀਸ਼ਨ ਹੋਣੇ ਪਿਛਲੇ ਸਾਲ ਜਿਹੜਾ 4 ਲੱਖ ਦੇ ਕਰੀਬ ਖਿਡਾਰੀਆਂ ਨੇ ਇਹ ਚ ਹਿੱਸਾ ਲਿਆ ਸੀ ਪਰ ਇਸ ਵਾਰ ਸਰਕਾਰ ਦੀ ਕੋਸ਼ਿਸ਼ ਹੈ ਕਿ ਇਸ ਨੂੰ ਹੋਰ ਵਧਾਵਾਂਗੇ ਤਾਂ ਕਿ ਹਰ ਘਰ ਤੱਕ ਜਿਹੜੀ ਹੈ ਤੇ ਖੇਡਾਂ ਮਤਲਬ ਪੰਜਾਬ ਦੀ ਜਿਹੜੀ ਮਹਿਕ ਹੈ ਉਹ ਪਹੁੰਚੇ ਸਾਡੇ ਬੱਚੇ ਜਿਹੜੇ ਆ ਜਿਹੜੇ ਸੀ ਆਜਕਲ ਕਹਿੰਦੇ ਸੀ ਬੱਚੇ ਆਪਸੀ ਆ ਜੀ ਗਰਾਉਂਡਾਂ ਦੇ ਨਹੀਂ ਜਾਂਦੇ ਇੱਕ ਕਲਚਰ ਨਹੀਂ ਸੀਗਾ ਲੋਕੀ ਗਰਾਉਂਡ ਚ ਉਹਨਾਂ ਦੇ ਜਾਂਦੇ ਸੀ ਤਾਂ ਸਰਕਾਰ ਨੇ ਇੱਕ ਕਲਚਰ ਜਿਹੜਾ ਉਹ ਪੈਦਾ ਕੀਤਾ ਔਰ ਹਰ ਘਰ ਦਾ ਬੱਚਾ ਬਜ਼ੁਰਗ ਨੌਜਵਾਨ ਉਹ ਗ੍ਰਾਉਂਡਾਂ ਦੇ ਵਿੱਚ ਆਇਆ ਹੋਵੇ ਜਿਹੜੀ ਆ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਆ ਉਹ ਨਗਦ ਨਾਮ ਵੀ ਜਿਹੜੇ ਖਿਡਾਰੀਆਂ ਨੂੰ ਦਿੱਤੇ ਜਾਣਗੇ ਤਾਂ ਉਹ ਆਪਦੇ ਜਿਹੜੇ ਚੰਗੇ ਖਿਡਾਰੀ ਆ ਉਹ ਆਪਦੀ ਗੇਮ ਨੂੰ ਹੋਰ ਚੰਗਾ ਬਣਾ ਕੇ ਪੰਜਾਬ ਦਾ ਨਾਮ ਭਾਰਤ ਦੇ ਉੱਤੇ ਤੇ ਭਾਰਤ ਦਾ ਨਾਮ ਦੁਨੀਆ ਤੇ ਰੋਸ਼ਨ ਕਰਸ। ਦੇਖੋ ਪਹਿਲਾਂ ਵਾਲੀਆਂ ਸਰਕਾਰਾਂ ਹਮੇਸ਼ਾ ਇਹ ਕਹਿੰਦੀ ਰਹੀ ਆ ਵੀ ਅਸੀਂ ਜਵਾਨੀ ਐ ਲਪਿਆੜ ਦਿੰਦੇ ਆ ਬੱਚਿਆਂ ਨੂੰ ਬਸਿਆਂ ਤੋਂ ਦੂਰ ਕਰਦੇ ਆ ਕਿ ਐਂ ਜੀ ਇਹ ਕਰਮੀ ਦਾ ਜਿਹੜਾ ਫਰਕ ਹੁੰਦਾ ਹੈ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਵੇਂ ਹੀ ਖੇਡਾਂ ਮਤਲਬ ਪੰਜਾਬ ਦੀਆਂ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਸੇਠਾ ਪ੍ਰਤੀਯੋਗਿਸ਼ਾਤ ਕਰਨ ਵਾਸਤੇ ਹੈ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਹੈ ਸੋ ਮੈਨੂੰ ਲੱਗਦਾ ਵੀ ਜਿਵੇਂ ਦੂਜੀਆਂ ਸਟੇਟਾਂ ਚ ਆਪਾਂ ਅਕਸਰ ਪਹਿਲਾਂ ਵੇਖਦੇ ਹਾਂ ਹਰਿਆਣੇ ਤੇ ਚੈਤ ਵਧੀਆ ਹੁੰਦਾ ਜਦੋਂ ਖਿਡਾਰੀ ਨਿਕਲਦੇ ਸਾਡੇ ਇੱਥੇ ਨਿਕਲਦੇ ਨਹੀਂ ਹਾਲਾਂਕਿ ਸਾਰੀਆਂ ਜਿਹੜੀਆਂ ਵੱਡੀਆਂ ਟੀਮਾਂ ਨੇ ਇੰਟਰਨੈਸ਼ਨਲ ਟੀਮਾਂ ਉਹਨਾਂ ਦੇ ਤਕਰੀਬਨ ਜਿਹੜੇ ਕਪਤਾਨ ਆ ਉਹ ਪੰਜਾਬ ਤੋਂ ਸੋ ਮਾਨ ਸਾਹਿਬ ਨੇ ਸੋਚਿਆ ਵੀ ਅਸੀਂ ਵੀ ਆਪਦੇ ਜਿਹੜੇ ਜਵਾਕ ਆ ਉਹਨਾਂ ਨੂੰ ਬੱਚੇ ਆ ਸਾਡੇ ਪੰਜਾਬ ਦੇ ਉਹਨਾਂ ਨੂੰ ਇਸ ਰੀਤਾਂ ਲਪਾਈਏ ਗਰਾਊਂਡਾਂ ਲਪਾਈਏ ਉਸੇ ਤੈਅ ਤੇ ਹਰ ਇੱਕ ਹਲਕੇ ਦੇ ਵਿੱਚ ਜ਼ਿਆਦਾ ਨਹੀਂ ਤਾਂ 40 40 50 50 ਗਰਾਊਂਡ ਜਿਹੜੇ ਹਰ ਇੱਕ ਪਿੰਡ 'ਚ ਹੀ ਵਰਦੇ ਆ ਕਿ ਤੇ 30 ਲੱਖ ਦਾ ਇਹ ਤੇ 50 ਲੱਖ ਦਾ ਕਿਸੇ 'ਚ 20 ਲੱਖ ਦਾ ਗਰਾਊਂਡ ਵੀ ਵਰਦੇ ਆ ਤੇ ਹੁਣ ਸਰਕਾਰ ਨੇ ਇੱਕ ਨਵੀਂ ਚੀਜ਼ ਜਿਹੜੀ ਇਹਨਾਂ ਬੱਚਿਆਂ ਵਾਸਤੇ ਜਿਹੜਾ ਗਰਾਊਂਡਾਂ ਚ ਲਿਆਉਣ ਵਾਸਤੇ ਇਹਨਾਂ ਦੀ ਸਿਹਤ ਵਾਸਤੇ ਜਿਮ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਦੇਣਿਆ तकरीबन 25-25 ਸੋ ਪਹਿਲਾਂ ਮੈਂ ਆਪ ਆਪਦੇ ਕਨਿਓ ਵੀ 25 ਤੋਂ 30 ਜਿਹੜੇ ਜਿਮਾਂ ਹਲਕੇ ਤੇ ਦੇ ਚੁੱਕਿਆ ਤੇ तकरीबन ਮੇਰੇ ਹਲਕੇ ਜਿੱਤਾ ਸਾਰੇ ਪਿੰਡਾਂ 'ਚ ਜਿਮ ਹੋ ਰੂਗਾ ਤੇ ਗਰਾਊਂਡ ਵੀ ਹੋ ਜਾਣਗੇ ਸੋ ਇਦੋਂ ਪਹਿਲਾਂ ਨਾ ਕਿਸੇ ਸਰਕਾਰ ਨੇ ਆਇਆ ਕੀਤਾ ਤੇ ਨਾ ਹੀ ਕਿਸੇ ਨੇ ਕਰਨਾ ਕਿ ਸੱਚੀ-ਮੁੱੱਚੀ ਗਰਾਊਂਡ ਦੇ ਉੱਤੇ ਆ ਕੇ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਤ ਕਰਨ ਵਾਸਤੇ ਏਡਾ ਵਧੀਆ ਜਿਹੜਾ ਉਪਰਾਲਾ ਕੀਤਾ। ਅੱਜ ਖੇਡਾਂ ਮਤਨ ਪੰਜਾਬ ਦੀਆਂ 2025 ਸੀਜ਼ਨ 4 ਦਾ ਜਿਹੜਾ ਆਗਾਜ਼ ਹੋ ਚੁੱਕਾ ਹੈ ਜੀ। ਸੋ ਅੱਜ ਇਹਨਾਂ ਗੇਮਾਂ ਦੀ ਜਿਹੜੀ ਟਾਰਚ ਸੀਗਾ ਉਹ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਪਹੁੰਚੀ ਹੈ ਟਾਰਚ ਰਿਲੇ ਸਵਾਗਤ ਪ੍ਰੋਗਰਾਮ ਖੇਡ ਵਿਭਾਗ ਫਰੀਦਕੋਟ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਜੀ ਸੋ ਕੱਲ ਅਸੀਂ ਜਿਹੜੀ ਇਹ ਟਾਰਚ ਹੈ ਫਿਰੋਜ਼ਪੁਰ ਡਿਸਟ੍ਰਿਕਟ ਨੂੰ ਅਸੀਂ ਜਿਹੜਾ ਹੈਂਡਓਵਰ ਕਰਾਂਗੇ ਅੱਜ ਅਸੀਂ ਫਾਜ਼ਿਲਕਾ ਡਿਸਟ੍ਰਿਕਟ ਨੂੰ ਰਿਸਿਵ ਕੀਤਾ ਸੀਗਾ ਸੋ ਇਹਨਾਂ ਗੇਮਾਂ ਦੀ ਜਿਹੜੀ ਓਪਨਿੰਗ ਸੈਰੇਮਨੀ ਦਾ ਫੰਕਸ਼ਨ ਹੈ ਸਟੇਟ ਲੈਵਲ ਦਾ ਉਹ 3 ਤਰੀਕ ਨੂੰ ਹਾਰਕੋਟ ਡਿਸਟ੍ਰਿਕਟ ਦੇ ਵਿੱਚ ਮਨਾਇਆ ਜਾਏਗਾ ਉਸ ਤੋਂ ਬਾਅਦ ਜਿਹੜੀਆਂ ਬਲਾਕ ਲੈਵਲ ਦੀਆਂ ਗੇਮਾਂ ਸ਼ੁਰੂ ਹੋਣਗੀਆਂ 3 ਤਰੀਕ ਤੋਂ 12 ਤਰੀਕ ਤੱਕ ਉਹਦੇ ਵਿੱਚ ਫਰੀਦਕੋਟ ਡਿਸਟ੍ਰ 23 ਸਤੰਬਰ ਤੱਕ ਜਿਹੜਾ ਡਿਸਟ੍ਰਿਕਟ ਲੈਵਲ ਦੀਆਂ ਗੇਮਸ ਆਰਗੇਨਾਈਜ਼ ਕੀਤੀਆਂ ਜਾਣਗੀਆਂ ਜਿਸ ਦੇ ਵਿੱਚ 20 ਤੋਂ ਵੱਧ ਗੇਮਾਂ ਦੇ ਅਸੀਂ ਮੁਕਾਬਲੇ ਕਰਾਵਾਂਗੇ ਤੇ ਉਮੀਦ ਹੈ ਵੀ ਪਿਛਲੇ ਸਾਲ 5000 ਤੋਂ ਉੱਤੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਸੀ ਸਾਰੀ ਗਿੱਮਾਂ 'ਚ ਇਸ ਸਾਲ ਵੀ ਕੋਈ ਆਸ ਹੈ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਪਾਰਟਿਸਪੇਟ ਕਰਨਗੇ ਉਸ ਤੋਂ ਬਾਅਦ ਅਕਤੂਬਰ ਤੇ ਨਵੰਬਰ ਜਿਲੇ ਵਿੱਚ ਇਨ੍ਹਾਂ ਨਵੰਬਰ ਮਹੀਨੇ ਦੇ ਵਿੱਚ ਇਨ੍ਹਾਂ ਗੇਮਾਂ ਦੇ ਜਿਹੜੇ ਰਾਜਪਤਰੀ ਮੁਕਾਬਲੇ ਕਰਵਾਏ ਜਾਣਗੇ ਸੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਸਟੇਟ ਲੈਵਲ ਦੇ ਵਿੱਚ ਜਿਹੜਾ ਪਾਰਟਿਸਿਪੇਟ ਜਿਹੜੇ ਕਰਦੇ ਨੇ ਉਹਨਾਂ ਨੂੰ ਸਾਰਾ ਕਰਾਇਆ ਰਿਫਰੈਸ਼ਮੈਂਟ ਵਗੈਰਾ ਸਾਰਾ ਕੁਝ ਦਿੱਤਾ ਜਾਂਦਾ ਇਸ ਤੋਂ ਇਲਾਵਾ ਜਿਹੜੇ ਜੇਤੂ ਖਿਡਾਰੀ ਆ ਉਹਨਾਂ ਨੂੰ ਸਕਾਲਰਸ਼ਿਪ ਵੀ ਦਿੱਤੇ ਜਾਂਦੇ ਆ ਤੇ ਜਿਹੜੇ ਵਧੀਆ ਖਿਡਾਰੀ ਆ ਉਹ ਅੱਗੇ ਖੇਲੋਡੀਆਂ ਨੈਸ਼ਨਲ ਦੇ ਵਿੱਚ ਪਾਰਟਿਸਿਪੇਟ ਵੀ ਕਰਦੇ ਆ ਸੋ ਮੈਂ ਪੂਰਾ ਭਰੋਸਾ ਦਿਵਾਉਣਾ ਹਾਂ ਜਿਲ੍ਹਾ ਕੀ ਅਫਸਰ ਹੋਣ ਦੇ ਨਾਤੇ ਫਰੀਕੋਟ ਦੇ ਵਿੱਚ ਵੀ ਅਸੀਂ ਪੂਰੀ ਮਿਹਨਤ ਇਮਾਨਦਾਰੀ ਦੇ ਨਾਲ ਤੇ ਵਧੀਆ ਢੰਗ ਦੇ ਨਾਲ ਜਿਹੜੀਆਂ ਇਹ ਗੇਮਾਂ ਆਰਗੇਨਾਈਜ਼ ਕਰਾਂਗੇ ਇਸ ਲਈ ਮੈਂ ਅਪੀਲ ਕਰਦਾ ਸਾਰੇ ਫਰੀਕੋਟ ਦੇ ਖਿਡਾਰੀਆਂ ਨੂੰਤਰੰਤੇ ਸੱਜਣਾ ਉਹ ਵੱ ਫਰੀਦ ਕੋਡ ਦੀ ਧਰਤੀ ਦਾ ਨਾਮ ਵਾਦੇ ਫਰੀਦ ਦੀ ਧਰਤੀ ਦਾ ਨਾਮ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਰੁਪਿੰਦਰਪਾਲ ਦੀ ਤਰ੍ਹਾਂ ਸਿਫਤ कौर ਸਮਰਾਧੀ ਤਰ੍ਹਾਂ ਚੰਦ ਸਿੰਘ ਲੰਪੀਆ ਦੀ ਤਰ੍ਹਾਂ ਰਜਿੰਦਰ ਸਿੰਘ ਲੰਪੀਆ ਦੀ ਤਰ੍ਹਾਂ ਕਰੋਸ਼ਨ ਕਰਨ ਧੰਨਵਾਦ ਕਿਹੜੇ ਕਿਹੜੇ ਗੇਮਰ ਰਹਿਣ ਵਾਲੇ ਸਰ ਬਲੋਕਾਂ ਦੇ ਵਿੱਚ 7 ਗੇਮਾਂ ਨੇ ਵਾਲੀਬॉल ਸ਼ੂਟਿੰਗ ਸਮੈਸ਼ਿੰਗ ਕਬੱਡੀ ਨੈਸ਼ਨਲ ਸਟਾਈਲ ਸਰਕਲ ਸਟਾਈਲ ਐਥਲੈਟਿਕ ਕੋਕੋ ਫੁੱਟਬਾਲ ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ 25 ਤੋਂ ਵੱਧ ਗੇਮਾਂ ਸੋ ਇੰਨੀ ਲਿਸਟ ਤਾਂ ਨਹੀਂ ਦਿੱਤੀ ਜਾ ਸਕਦੀ ਪਰ ਸਾਰੀਆਂ ਮੇਜਰ ਗੇਮਾਂ ਨੂੰ ਇਹਦੇ ਵਿੱਚ ਇਨਕਲੂਡ ਕੀਤਾ ਗਿਆ ਹੈ ਅਸਤਵਰ 35 ਤੋਂ ਵੱਧ ਟੀਮਾਂ ਦੇ ਵਿੱਚ ਜਿਹੜਾ ਸਟੇਟ ਲੈਵਲ ਦੇ ਮੁਕਾਬਲੇ ਕਰਾਈ ਜਾਂਦੇ। ਇਸ ਸਾਲ ਕੋਲਾ ਵੀ ਆਪਣੇ ভিতর ਪਹੁੰਚ ਕੇ ਪਹਿਲੀ ਵਾਰ ਆ ਰਹੀ ਹੈ। ਨਹੀਂ ਨਹੀਂ ਇਹ ਪਿਛਲੇ 3 ਸਾਲਾਂ ਤੋਂ ਲਗਾਤਾਰ ਆ ਰਹੀ ਹੈ ਜੀ ਇਸ ਸਾਲ 23 24 ਐਕ ਤੇ 25 ਤੀਸਰੇ ਸੀਜ਼ਨ। ਇਸ ਸਾਲ ਪ੍ਰਬੰਧ ਸਰ ਪੰਜਾਬ ਸਰਕਾਰ ਵੱਲੋਂ ਜਿਹੜਾ ਪੂਰਾ ਪ੍ਰੋਪਰ ਫੰਡ ਦਿੱਤਾ ਜਾਂਦਾ ਹੈ ਇਹਦੇ ਲਈ ਸਾਡੇ ਡਿਪਾਰਟਮੈਂਟ ਵੱਲੋਂ ਸੋ ਉਹਦੇ ਨਾਲੇ ਜਿਹੜਾ ਸਾਰੇ ਫੰਕਸ਼ਨ ਆਰਗੇਨਾਈਜ਼ ਕੀਤੇ ਜਾਂਦੇ ਆ ਜੀ ਦੇ ਚ ਜਿਹੜਾ ਹੁਣ ਮੁੱਢਲੇ ਪ੍ਰਬੰਧ ਹੁੰਦੇ ਆ ਬੱਚਿਆਂ ਦੀ ਡਾਈਟ ਦਾ ਟੈਂਡਰ ਹੁੰਦਾ ਬੱਚਿਆਂ ਦੇ ਜਿਹੜੇ ਜੇ ਮੈਡਲਾਂ ਦਾ ਜਿਹੜਾ ਪ੍ਰਬੰਧ ਹੁੰਦਾ ਖਾਣੇ ਦਾ ਪ੍ਰਬੰਧ ਉਹਦਾ ਵੀ ਆਈਪੀ ਰਿਫਰੈਸ਼ਮੈਂਟ ਹੁੰਦੀ ਹੈ ਜਿਹੜਾ ਖੇਡਾਂ ਦਾ ਸਮਾਨ ਅਸੀਂ ਖਰੀਦਿਆ ਮਤਲਬ ਕਿ ਹਰੇਕ ਚੀਜ਼ ਦਾ ਜਿਹੜਾ ਧਿਆਨ ਰੱਖਿਆ ਜਾਂਦਾ ਹੈ